Dholpur ਰਿਆਸਤ ਦੀ ਸਭ ਤੋਂ ਪੁਰਾਣੀ ਰੇਲ ਦਾ ਇੰਜਣ ਖੜਾ ਵਾ। 1908 ਚ Dholpur ਚ ਰੇਲ ਆ ਗਈ ਸੀਗੀ। ਨੈਰੋ ਲਾਈਨ ਵਾਲੀ ਰੇਲਵੇ ਆ, ਇਹ ਭਾਫ ਨਾਲ ਚੱਲਣ ਵਾਲਾ ਇੰਜਣ ਆ। ਇਹ ਤੁਹਾਨੂੰ ਦੱਸਦਾ ਰਾਜਾ ਰਾਮ ਸਿੰਘ ਦੇ ਵੇਲੇ ਆ ਗਈ ਸੀ। ਰਾਜਾ ਰਾਮ ਸਿੰਘ ਦੀ ਮਾਂ ਸੀ ਹਰਵੰਸ ਕੌਰ, ਜਿਹੜੀ ਕਿ ਦੱਸਿਆ ਜਾਂਦਾ ਵੀ ਰਾਏਬਰੇਲੀ ਨੂੰ ਸੰਬੰਧ ਰੱਖਦੀ ਸੀ ਤੇ ਜਿਹਦੇ ਪੁਰਖੇ ਕਿਹਾ ਜਾਂਦਾ ਵੀ ਮਹਾਰਾਜਾ ਰਣਜੀਤ ਸਿੰਘ ਦੀ ਅੰਸ਼ ਵੰਸ਼ ਦੇ ਵਿੱਚੋਂ ਸੀ ਤੇ ਉਹ ਮਤਲਬ ਇੱਥੇ ਵਿਆਹੇ ਹੋਏ ਸੀਗੇ। ਜ਼ਿਆਦਾਤਰ Dholpur ਦਾ ਸੰਬੰਧ ਆਪਣੇ ਪੰਜਾਬ ਦੀਆਂ ਰਿਆਸਤਾਂ ਦੇ ਨਾਲ ਰਿਹਾ ਵਾ। ਨਾਭਾ ਰਿਆਸਤ ਵੀ ਇੱਥੇ ਵਿਆਹੇ ਦੇ ਮਹਾਰਾਜਾ ਪ੍ਰਤਾਪ ਸਿੰਘ ਵੀ ਵਿਆਹੇ ਰਹੇ ਆ। ਇਹ 1908 ਚ ਆਈ ਸੀ। ਇਹਦਾ ਬਾਰੀ ਲਾਈਟ ਰੇਲਵੇ ਪਹਿਲਾਂ ਸ਼ੁਰੂਆਤੀ ਨਾਮ ਹੁੰਦਾ ਸੀ, ਬਾਅਦ ਦੇ ਵਿੱਚ ਇਹਦਾ ਨਾਮ ਬਦਲ ਕੇ 1914 ਦੇ ਵਿੱਚ Dholpur ਰੇਲਵੇ ਕਰ ਦਿੱਤਾ ਗਿਆ ਸੀਗਾ। ਇਹਦਾ ਮਤਲਬ ਇਹ ਬਦਲ ਗਿਆ ਸੀ ਨਾਂ ਤੇ ਇਹ ਬਹੁਤ ਖਾਸ ਧਰੋਹਰ ਸੀ। ਅੱਜ ਤੋਂ 2 ਸਾਲ ਪਹਿਲਾਂ ਵੀ ਇਹ ਰੇਲ ਚੱਲਦੀ ਰਹੀ ਸੀ, ਨੈਰੋ ਗੇਜ ਲਾਈਨ। ਸਭ ਤੋਂ ਪਹਿਲਾਂ ਸ਼ੁਰੂਆਤੀ ਦੌਰ ਦੇ ਵਿੱਚ ਇਹ ਰੇਲ ਚੱਲਦੀ ਸੀ Dholpur ਤੋਂ ਮਥੁਰਾ ਤੱਕ। ਉਹ ਸਟੇਸ਼ਨ ਸੀਗਾ, ਉਸ ਸਟੇਸ਼ਨ ਤੇ ਰੇਲਵੇ ਚੱਲਦੀ ਰਹੀ ਸੀਗੀ। ਪੁਰਾਣੀ ਹੁਣ ਜਾਂ ਬਸ ਸਿਰਫ ਇੱਕ ਨਮੂਨੇ ਵਜੋਂ ਇੱਥੇ ਹੁਣ ਖੜਾਈ ਗਈ ਆ ਤਾਂ ਕਿ।